ਕੜਵੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਕਜ ਬੋਲ ਰਿਹਾ ਜੀ city home news ਤੋਂ।
ਜੀ ਜੀ ਸਰ, ਜੀ ਸਰ।
ਇੱਕ ਪੰਜਾਬ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਹੁਣ ਇੱਕ ਬਿਆਨ ਦਿੱਤਾ ਗਿਆ ਵੀ ਕਮਲਜੀਤ ਸਿੰਘ ਕੜਵੱਲ ਔਰ ਇੱਕ ਕਰਨ ਵੜਿੰਗ, ਦੋ ਵਿਅਕਤੀਆਂ ਨੂੰ ਪਾਰਟੀ ਨੇ ਜੁਆਇਨਿੰਗ ਕਰਾਈ ਸੀ, ਪਰ ਅੱਜ ਉਹਨਾਂ ਨੇ ਕਿਤੇ ਨਾ ਕਿਤੇ ਦਾਅਵਾ ਕੀਤਾ ਵੀ ਉਹ ਦੋਨੋਂ ਜਿਹੜੇ ਸ਼ਖਸ ਸ਼ਾਮਲ ਕੀਤੇ ਸੀ ਉਹਨਾਂ ਨੂੰ ਕਾਂਗਰਸ ਦੇ ਵਿੱਚ ਨਹੀਂ ਰੱਖਦੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਡਿਸਮਿਸ ਕੀਤਾ ਗਿਆ ਜਾਂ ਇੱਕ ਤਰ੍ਹਾਂ ਦਾ ਬਾਹਰ ਕੱਢਿਆ ਗਿਆ।
ਹੂੰ ਹੂੰ
ਕੀ ਕਹਿਣਾ ਚਾਹੁੰਦੇ ਹੋ ਇੱਥੇ?
ਮੈਂ ਹਜੇ ਤੱਕ ਮੈਂ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਇੰਟਰਵਿਊ ਜਾਂ ਉਹਨਾਂ ਦੀ ਸਟੇਟਮੈਂਟ ਨਹੀਂ ਸੁਣੀ ਹੈਗੀ। ਮੈਂ ਉਹ ਸੁਣੇ ਬਿਨਾਂ ਕੋਈ ਕਮੈਂਟ ਨਹੀਂ ਦੇ ਸਕਦਾ।
ਜੀ ਜੀ
ਹਜੇ ਤੱਕ ਇਹ ਸਿਰਫ ਰਾਮ ਰੌਲਾ ਹੀ ਚੱਲ ਰਿਹਾ। ਆਪਾਂ ਇਹਦੇ ਤੇ ਇਹ ਤੁਸੀਂ ਆਪ ਖੁਦ ਇਹ ਇੰਟਰਵਿਊ ਸੁਣੀ?
ਹਾਂਜੀ, ਮੈਨੂੰ ਮੇਰੇ ਚੈਨਲ ਤੇ ਵੀ ਚੱਲਣ ਲੱਗੀ ਹੈ ਹੁਣ ਤੇ ਮੈਨੂੰ ਕਿਸੇ ਥਰੂ ਵੀ ਆਈ ਹੈ ਇਹ।
ਹਾਂ, ਜਦੋਂ ਤੁਸੀਂ ਉਹਨਾਂ ਦੇ ਚੈਨਲ ਤੇ ਚੱਲ ਜਾਏਗੀ ਨਾ, ਫਿਰ ਉਸ ਤੋਂ ਬਾਅਦ ਮੈਂ ਆਪਣੇ ਜਿਹੜਾ ਵਜ਼ਨ ਦੇ ਦਾਂਗਾ ਜੀ।
ਜੀ।
ਮੈਂ
ਪਰ ਕੜਵੱਲ ਸਾਹਿਬ, ਕਿੱਦਾਂ ਦੇਖਦੇ ਹੋ ਵੀ ਪੁਰਾਣਾ ਵੀ ਹੁਣ ਸਮਾਂ ਗਿਆ, ਜਿਮਣੀ ਚੋਣ ਦੇ ਵਿੱਚ ਵੀ ਆਪਾਂ ਨੂੰ ਤਲਖੀ ਨਜ਼ਰ ਆਈ ਹੈ ਇੱਕ ਤਰ੍ਹਾਂ ਦੀ, ਤੇ ਕੀ ਲੱਗਦਾ ਵੀ ਉਸ ਦਾ ਨਤੀਜਾ ਹੈ, ਉਸੇ ਕਾਰਨ ਇਹ ਚੀਜ਼ਾਂ ਹੋ ਰਹੀਆਂ ਵੀ ਤੁਸੀਂ ਵੱਧ ਚੜ੍ਹ ਕੇ ਕੰਮ ਕੀਤਾ, ਭਾਰਤ ਭੂਸ਼ਣ ਆਸ਼ੂ ਦੇ ਇਲੈਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਤੇ ਉਹਦੇ ਕਰਕੇ ਤਾਂ ਨਹੀਂ ਇਹ ਚੀਜ਼ਾਂ ਜਾਂ ਇਹ ਬਿਆਨ ਸਾਹਮਣੇ ਆ ਰਹੇ?
ਕੁਝ ਬੰਦੇ ਇਹੋ ਜਿਹੇ ਹੁੰਦੇ ਆ ਵੀ ਉਹ ਜਿੱਥੇ ਚਲੇ ਜਾਣ ਉੱਥੇ ਸਭ ਕੁਝ ਤਬਾਹ ਹੋ ਜਾਂਦਾ।
ਜੀ ਜੀ
ਸਾਡੀ ਬਦਕਿਸਮਤੀ ਹੈ ਕਾਂਗਰਸ ਦੇ ਵਿੱਚ, ਮੈਂ ਸਮਝਦਾ ਕੁਝ ਐਸੇ ਬੰਦੇ ਆ ਵੜੇ ਜਿਨ੍ਹਾਂ ਨੇ ਜਿਹੜੀ ਵੀ ਪਾਰਟੀ 'ਚ ਰਹੇ ਆ ਉਹਨਾਂ ਨੇ ਤਬਾਹੀ ਮਚਾ ਕੇ ਰੱਖੀ ਆ।
ਜੀ ਜੀ ਜੀ
ਸੋ ਇਹ ਉਹਨਾਂ ਦਾ ਉਹਦਾ ਹੀ ਪਾਰਟ ਆ, ਇਹ ਕੁਝ ਨਹੀਂ ਹੈਗਾ, ਇਹ ਇਹ 'ਚ ਕੁਝ ਨਹੀਂ ਹੋਣਾ, ਇਹ ਸਭ ਠੀਕ ਹੋ ਜਾਣਾ।
ਜੀ
ਪਾਰਟੀ ਨੇ ਪਾਰਟੀ ਚਲਾਉਣੀ ਹੈ, ਸਾਰੇ ਬੰਦਿਆਂ ਦੀ ਪਾਰਟੀ ਨੂੰ ਲੋੜ ਹੁੰਦੀ ਆ।
ਜੀ।
ਸੋ ਕੋਈ ਐਸੀ ਗੱਲ ਨਹੀਂ ਹੈਗੀ, ਜੋ ਪਾਰਟੀ ਫੈਸਲਾ ਕਰੂਗੀ ਕੋਈ ਵਧੀਆ ਹੀ ਸੋਚ ਕੇ ਕਰੂਗੀ। ਪਾਰਟੀ ਨੇ ਕਿਹੜਾ ਕੋਈ ਪਾਰਟੀ ਦੇ ਅੱਗੇ ਵਰਕਰਾਂ ਦੀ ਲੋੜ ਨਹੀਂ ਹੈਗੀ।
ਪਰ ਕੜਵੱਲ ਸਾਹਿਬ, ਏਦਾਂ ਹੋ ਜਾਂਦਾ ਨਾ ਵੀ ਕਿਤੇ ਨਾ ਕਿਤੇ ਵਰਕਰ ਕੰਮ ਕਰਦਾ ਤਨਦੇਹੀ ਦੇ ਨਾਲ, ਕਿਤੇ ਨਾ ਕਿਤੇ ਉਹਦੀ ਸੈਲਫ ਰਿਸਪੈਕਟ ਨੂੰ ਚੋਟ ਪਹੁੰਚਦੀ ਹੈ ਜਦੋਂ ਇਦਾਂ ਦੀਆਂ ਗੱਲਾਂ ਖਾਸ ਕਰਕੇ ਵੱਡੇ ਲੀਡਰਾਂ ਵੱਲੋਂ, ਜਿਵੇਂ ਪੰਜਾਬ ਪ੍ਰਧਾਨ ਨੇ, ਸੂਬੇ ਦੇ ਪ੍ਰਧਾਨ, ਉਹਨਾਂ ਵੱਲੋਂ ਜੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਣ ਤਾਂ ਕਿਤੇ ਨਾ ਕਿਤੇ ਵਰਕਰ ਦਾ ਮੁਲਾਰ ਹੈ ਜਿਹੜਾ ਉਹ ਗਿਰ ਨਹੀਂ ਜਾਂਦਾ ਕਿਤੇ?
ਸੋ ਇਹ ਬਿਲਕੁਲ ਤੁਹਾਡੀ ਗੱਲ ਤਾਂ ਸਹੀ ਆ, ਪਰ ਸਾਨੂੰ ਫਰਕ ਤਾਂ ਨਹੀਂ ਹੈਗਾ। ਕਈ ਲੋਕਾਂ ਦੀ ਨਾ ਰਾਜਨੀਤੀ ਰੋਜੀ ਰੋਟੀ ਹੁੰਦੀ ਆ, ਤੇ ਕੜਵੱਲ ਦੀ ਰਾਜਨੀਤੀ ਰੋਜੀ ਰੋਟੀ ਨਹੀਂ ਹੈਗੀ। ਕੜਵੱਲ ਆਪਣੀ ਇੱਜ਼ਤ ਲਈ ਜਿਹੜੀ ਰਾਜਨੀਤੀ ਕਰਦਾ, ਆਪਣੀ ਸੇਵਾ ਲਈ ਰਾਜਨੀਤੀ ਕਰਦਾ।
ਜੀ ਜੀ ਜੀ
ਸੋ ਮੈਨੂੰ ਕੋਈ ਬਹੁਤ ਵੱਡਾ ਇਹਦੇ ਨਾਲ ਕੋਈ ਇਹ ਨਹੀਂ ਹੈ ਵੀ ਮੈਨੂੰ ਬੜਾ ਵੱਡਾ ਕੋਈ ਝਟਕਾ ਲੱਗਣ ਵਾਲੀ ਗੱਲ ਆ।
ਜੀ।
ਜੇ ਕੋਈ ਪਾਰਟੀ ਜਿਹੜਾ ਫੈਸਲਾ ਲਊਗੀ, ਮੈਂ ਪਾਰਟੀ ਦੇ ਫੈਸਲੇ ਨਾਲ ਪਾਬੰਦ ਰਹੂੰਗਾ
ਕਿਉਂਕਿ ਕੜਵੱਲ ਸਾਹਿਬ, ਪਿਛਲੇ ਸਮੇਂ ਦੇਖਿਆ ਗਿਆ ਵੀ ਸਿਮਰਨਜੀਤ ਸਿੰਘ ਬੈਂਸ ਵੱਲੋਂ ਵੀ ਲਗਾਤਾਰ ਤਿੱਖੇ ਨਿਸ਼ਾਨੇ ਸਾਧੇ ਗਏ, ਕਿਉਂਕਿ ਤੁਹਾਡਾ ਏਰੀਆ ਸੇਮ ਨੇ, ਜਿੱਥੋਂ ਉਹ ਇਲੈਕਸ਼ਨ ਲੜਦੇ ਨੇ ਉੱਥੋਂ ਹੀ ਪਾਰਟੀਸਪੇਸ਼ਨ ਤੁਸੀਂ ਕਰਦੇ ਹੋ, ਤੇ ਕਿਤੇ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਵਾਲਾ ਕੰਮ ਤਾਂ ਨਹੀਂ ਕਿਤੇ ਆਉਣ ਨੂੰ ਨਜ਼ਰ ਆਏਗਾ ਆਉਂਦੇ ਸਮੇਂ ਦੇ ਵਿੱਚ?
ਜੀ। ਸੋ ਦੇਖੋ, ਜਿਹਨੂੰ ਦਿੱਕਤ ਹੈਗੀ ਆ ਉਹ ਉਹਨੇ ਤਾਂ ਰੌਲਾ ਪਾਉਣਾ ਹੀ ਆ।
ਜੀ ਜੀ।
ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਅਸੀਂ ਆਪਦਾ ਕੰਮ ਕਰ ਰਹੇ ਹਾਂ। ਸਾਡੇ ਕੰਮ ਤੋਂ ਕਿਸੇ ਨੂੰ ਕੋਈ ਦਿੱਕਤ ਆ ਹੋਈ ਜਾਵੇ, ਸਾਨੂੰ ਕੀ ਪਰਵਾਹ ਉਸ ਗੱਲ ਦੀ।
ਮਤਲਬ ਜੇ ਤੁਸੀਂ ਕਾਂਗਰਸ ਪਾਰਟੀ ਦਾ ਝੰਡਾ ਚੱਕਿਆ ਤਾਂ ਉਹਨੂੰ ਬੁਲੰਦ ਕਰਨ ਦੇ ਲਈ ਤੁਸੀਂ ਹਰ ਯਤਨ ਕਰੋ।
ਪੂਰਾ ਪੂਰਾ ਝੰਡਾ ਬੁਲੰਦ ਕਰਾਂਗੇ ਕਾਂਗਰਸ ਪਾਰਟੀ ਦਾ।
ਕੋਈ ਪਰਵਾਹ ਨਹੀਂ ਲੰਡੂਆਂ-ਪੰਡੂਆਂ ਦੀ ਜੇ ਕੋਈ ਬੋਲੀ ਜਾਂਦਾ ਥੱਲੇ ਲੈਵਲ ਤੇ। ਸੋ ਪ੍ਰਧਾਨ ਸਾਹਿਬ ਨੇ ਪਾਰਟੀ ਚਲਾਉਣੀ ਹੈ, ਮੈਨੂੰ ਲੱਗਦਾ ਪ੍ਰਧਾਨ ਸਾਹਿਬ ਇਹੋ ਜਿਹੀ ਕੋਈ ਗੱਲ ਨਹੀਂ ਕਰਨਗੇ।
ਜੀ, ਤੁਹਾਡੀ ਵੈਸੇ ਹੁਣ ਡਿਸਕਸ ਹੋਈ ਜਾਂ ਪ੍ਰਧਾਨ ਜੀ ਨਾਲ ਗੱਲਬਾਤ ਹੋਈ ਇਸ ਵਿਸ਼ੇ ਤੇ?
ਨਹੀਂ, ਮੇਰੀ ਉਹਨਾਂ ਨਾਲ ਕੋਈ ਨਹੀਂ ਹੋਈ ਹੈਗੀ।
ਜੀ।
ਮੇਰੀ ਆਸ਼ੂ ਜੀ ਨਾਲ ਗੱਲ ਹੋਈ ਆ।
ਜੀ।
ਉਹ ਚੜ੍ਹਦੀ ਕਲਾ ਚ ਨੇ, ਚੜ੍ਹਦੀ ਕਲਾ ਚ ਅਸੀਂ ਹਾਂ।
ਜੀ, ਤੇ ਆਸ਼ੂ ਜੀ ਵੱਲੋਂ ਕੀ ਪ੍ਰਤੀਕਿਰਿਆ ਆਈ ਸਾਹਮਣੇ?
ਉਹਨਾਂ ਵੱਲੋਂ ਤਾਂ ਇਹੀ ਆ ਵੀ ਚੜ੍ਹਦੀ ਕਲਾ ਚ ਰਹੋ, ਕੰਮ ਕਰੋ, ਗੱਲ ਖਤਮ, ਕੋਈ ਫਾਲਤੂ ਗੱਲ ਕਰਨ ਦੀ ਲੋੜ ਨਹੀਂ, ਆਪਦਾ ਕੰਮ ਕਰੋ। ਸੋ ਅਸੀਂ ਆਪਦਾ ਕੰਮ ਕਰ ਰਹੇ ਹਾਂ।
ਧੰਨਵਾਦ ਕਲਵੜ ਜੀ, ਸਮਾਂ ਦੇਣ ਲਈ ਧੰਨਵਾਦ ਜੀ।
Thank you ਜੀ, thank you, okay.